ਸਾਡੇ ਨਾਲ ਮਿਸ ਵੀਰਪਾਲ ਕੌਰ ਚਾਹਲ ਨੇ, ਜਿਨ੍ਹਾਂ ਨੇ ਇੱਥੇ ਅ, ਵਾਰਡ ਨੰਬਰ ਉਨਾਹਠ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕੀਤਾ ਹੈ ਤੇ ਉਹਨਾਂ ਦੇ ਕੋਲੋਂ ਜਾਣਦੇ ਹਾਂ ਕੀ ਨੇ ਮੁਹੱਲੇ ਦੀਆਂ, ਕੀ ਨੇ ਵਾਰਡ ਦੀਆਂ ਸਮੱਸਿਆਵਾਂ ਤੇ ਐਮਸੀ ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਵਾਰਡ ਨੰਬਰ ਉਨਾਹਠ ਦੇ ਵਿੱਚ ਲੰਬੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ?
ਸਮੱਸਿਆਵਾਂ ਤਾਂ ਦੇਖੋ ਗਰਾਊਂਡ ਤੇ ਜੋ ਹੁੰਦੀ ਹੈ ਉਹੀ ਸੜਕਾਂ। ਹੁਣ ਐਲ ਐਨ ਟੀ ਦਾ ਜਿਹੜਾ ਆਪਣਾ ਚੱਲ ਹੀ ਰਿਹਾ ਹੈ ਨਾ, ਐਲ ਐਨ ਟੀ ਵਾਲੇ ਵਾਟਰ ਦਾ ਜਿਹੜਾ ਆਪਾਂ ਨੂੰ ਘਰ ਘਰ ਪਾਣੀ ਮਿਲਣਾ ਚੌਵੀ ਘੰਟੇ, ਉਹਦੇ ਕਰਕੇ ਸੜਕਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਪੱਟੀਆਂ ਹੋਈਆਂ ਨੇ, ਬਣ ਵੀ ਰਹੀ ਹੈ। ਅਬਲੋਵਾਲ ਵਾਲੀ ਸੜਕ ਜਿਹੜੀ main road P R T C workshop ਤੋਂ ਲੈ ਕੇ ਚੌਂਕ ਤੱਕ ਜਿਹੜੀ ਹੈ ਉਹ ਸੜਕ ਬਣਨੀ ਵੀ ਸ਼ੁਰੂ ਹੋ ਗਈ ਅਤੇ ਹੌਲੀ ਹੌਲੀ ਜਿਹੜੀਆਂ ਸਾਰੀਆਂ ਸੜਕਾਂ ਜਿਵੇਂ ਹੀ ਐਲ ਐਨ ਟੀ ਦਾ ਵਰਕ ਖਤਮ ਹੋ ਜਾਂਦਾ, ਉਸੇ ਤਰ੍ਹਾਂ ਜਿਹੜੀਆਂ ਸੜਕਾਂ ਜਿਹੜੀਆਂ ਨੇ ਪਹਿਲਾਂ ਵਾਂਗ ਬਣ ਜਾਣਗੀਆਂ।
ਅ, ਤੁਸੀਂ ਆਪਣੇ ਵਾਰਡ ਦੇ ਵਿੱਚ ਕਿਹੜੇ ਕਿਹੜੀਆਂ ਕਲੋਨੀਆਂ ਨੇ, ਕਿੰਨੇ ਵੋਟਰਸ ਹੈਗੇ ਨੇ ਔਰ ਜੇ ਆਪਾਂ ਗੱਲ ਕਰੀਏ ਗਰੀਬ ਤਬਕੇ ਦੇ ਲੋਕ ਜ਼ਿਆਦਾ ਇੱਥੇ ਰਹਿੰਦੇ ਨੇ, ਉਹਨਾਂ ਲਈ ਕੀ ਵਿਸ਼ੇਸ਼ ਤੌਰ 'ਤੇ?
ਕਲੋਨੀਆਂ ਆਪਣੇ ਵਾਰਡ ਦੇ ਵਿੱਚ Ablowal area, Gurdeep colony, Kartar colony, Pritam park, Sikligar ਬਸਤੀ, ਬਾਜੀਗਰ ਬਸਤੀ, ਆਦਰਸ਼ ਨਗਰ ਵੀ, ਇਹ ਸਾਰੀ ਜਿਹੜੀ ਕਲੋਨੀਆਂ ਆਉਂਦੀਆਂ ਨੇ, ਲਗਭਗ ਜਿਹੜੀਆਂ ਆਪਣੀਆਂ ਪਚਵੰਜਾ ਹਜ਼ਾਰ ਪਚਵੰਜਾ ਸੌ ਵੋਟ ਜਿਹੜੀ ਹੈਗੀ ਆ ਵਾਰਡ ਦੀ।
ਅ, ਗੱਲ ਕਰੀਏ ਲੰਘੀ ਸਰਕਾਰ ਦੇ ਵਿੱਚ ਜਿਹੜੇ ਐਮਸੀ ਸੀਗੇ, ਉਹਨਾਂ ਦੇ ਵੱਲੋਂ ਕਰਵਾਏ ਗਏ ਕੰਮਾਂ ਦਾ ਵੇਰਵਾ ਦਿੰਦੇ ਹੋਏ ਕਿਹੜੇ ਕੰਮ ਸੀਗੇ ਇੱਥੇ ਹੋਏ ਨੇ, ਜਿਹੜੇ ਕੰਮ ਪੂਰੇ ਨਹੀਂ ਸਕੇ ਅ, ਹੋ ਸਕੇ, ਉਹ ਕਿਹੜੇ ਕਿਹੜੇ?
ਗਰਾਊਂਡ 'ਤੇ ਜਿਹੜਾ ਲੰਘੀ ਸਰਕਾਰ ਨੇ ਕੰਮ ਜਿਹੜੇ ਕੀਤੇ ਨੇ ਉਹ ਸਾਰਿਆਂ ਨੂੰ ਵੈਸੇ ਤਾਂ ਪਤਾ ਹੀ ਹੈ, ਪਰ ਜੇ ਮੈਂ ਆਪਣੇ ਵੱਲੋਂ ਦੱਸਾਂ ਤਾਂ ਜਿਹੜੇ ਸੀਵਰੇਜ ਦੇ ਪਾਈਪ ਨੇ ਉਹ ਵੀ ਉਹਨਾਂ ਨੇ ਕੋਈ ਬੜੇ ਬੜੇ ਸੁਚੱਜੇ ਢੰਗ ਨਾਲ ਪਾਏ ਨਹੀਂ ਹੋਏ। ਸੜਕਾਂ ਵੀ ਜਿਹੜੀਆਂ ਨੇ ਇੰਨੀ ਜਲਦੀ ਟੁੱਟ ਚੁੱਕੀਆਂ ਸੀ ਪਹਿਲਾਂ ਹੀ। ਐਲ ਐਨ ਟੀ ਵਾਲਿਆਂ ਨੇ ਤਾਂ ਕੰਮ ਆਪਣਾ ਬਾਅਦ 'ਚੋਂ ਸ਼ੁਰੂ ਕੀਤਾ ਹੈ। ਕ੍ਰਿਸ਼ਨਾ ਕਲੋਨੀ ਵਾਲੇ ਏਰੀਏ ਦੀ, ਮੇਰੇ ਆਪਣੇ ਵਾਰਡ ਦੀ ਇਹ ਜਿਹੜੀਆਂ ਸੜਕਾਂ ਨੇ ਉਹ ਪਹਿਲਾਂ ਹੀ ਟੁੱਟ ਗਈਆਂ ਸੀ, ਕਿਉਂਕਿ ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪੂਰੀ ਮਜ਼ਬੂਤੀ ਨਾਲ ਬਣਾਈਆਂ ਨਹੀਂ ਹੈਗੀਆਂ।
ਅ, ਜੇ ਆਪਾਂ ਗੱਲ ਕਰੀਏ ਸਿਕਲੀਗਰ ਗ- ਬਸਤੀ ਦੀ ਗੱਲ ਕੀਤੀ ਹੈ, ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਨੇ, ਜਿਵੇਂ ਕਿ ਉਹ ਕੱਚ ਅ, ਅ, ਲਾਲ ਲਕੀਰ ਦੇ ਵਿੱਚ ਬੈਠੇ ਨੇ, ਕੀ ਲੱਗਦਾ ਕਿ ਜਦੋਂ ਤੁਸੀਂ ਐਮਸੀ ਬਣ ਜਾਂਦੇ ਹੋ ਤਾਂ ਉਹਨਾਂ ਦੇ ਲਈ ਕੀ ਕੀ ਤੁਹਾਡੇ ਉਪਰਾਲੇ ਨੇ?
ਹੂੰ ਹੂੰ ਦੇਖੋ, ਇਹ ਤਾਂ ਸਾਡੇ ਜਦੋਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਐਮ ਐਲ ਏ ਸਾਹਿਬ ਨੇ ਪਹਿਲੇ ਦਿਨ ਹੀ, ਪਹਿਲੀ ਹੀ ਜਦੋਂ ਵਿਧਾਨ ਸਭਾ ਲੱਗੀ ਹੈ, ਉਹਨਾਂ ਦੀ ਗੱਲ ਰੱਖੀ ਹੈ ਵੀ ਜਿਹੜੇ ਕੱਚੀਆਂ ਕਲੋਨੀਆਂ ਨੇ ਉਹਨਾਂ ਨੂੰ ਆਪਾਂ ਪੱਕੇ ਕਰਨ ਲਈ ਜਾਂ ਉਹਨਾਂ ਨੂੰ ਕੋਈ ਉਹਨਾਂ ਦਾ ਰਜਿਸਟਰੀ ਵਗੈਰਾ ਦੇਣ ਲਈ, ਉਹਦਾ ਉਹਦੀ ਗੱਲਬਾਤ ਸਾਡੇ ਸ਼ਹਿਰ ਦੇ ਐਮ ਐਲ ਏ ਸਰਦਾਰ ਅਜੀਤਪਾਲ ਸਿੰਘ ਕੋਹਲੀ ਬਾਈ ਜੀ ਪਹਿਲਾਂ ਹੀ ਰੱਖ ਚੁੱਕੇ ਨੇ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੀਤਾ ਜਾਵੇ, ਵੀ ਤਾਂ ਜੋ ਜਿੱਥੇ ਜਿੱਥੇ ਇਹਨਾਂ ਨੇ ਆਪਣੇ ਮਕਾਨ ਬਣੇ ਆ ਉਹ ਜਗ੍ਹਾ ਜਿਹੜੀ ਹੈ ਇਹਨਾਂ ਦੇ ਆਪਣੇ ਨਾਮ ਹੋ ਸਕੇ।
ਅ, ਜਿਵੇਂ ਕਿ ਤੁਹਾਡੇ ਏਰੀਏ ਦੇ ਵਿੱਚ ਗੰਦਾ ਨਾਲਾ ਵੀ ਨਿਕਲਦਾ ਵਾ, ਨਵੀਆਂ ਕਲੋਨੀਆਂ ਬਣੀਆਂ ਨੇ, ਉੱਥੋਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ, ਹਾਲਾਂਕਿ ਜਿਹੜੀਆਂ ਐਨ ਓ ਸੀ ਦੀ ਗੱਲ ਕੀਤੀ ਹੈ ਸਰਕਾਰ ਨੇ, ਉਹ ਵੀ ਕਹਿੰਦੇ ਕੰਪਲੀਟ ਨਹੀਂ ਹੋ ਸਕੀ, ਇਹਦੇ ਬਾਰੇ ਵਿਸ਼ੇਸ਼ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ?
ਐਨ ਓ ਸੀ ਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਐਨ ਓ ਸੀ ਦੀ ਹੁਣ ਪੰਜ ਸੌ ਗਜ ਤੱਕ ਦੇ ਪਲਾਟ ਦੇ ਲਈ ਕੋਈ ਲੋੜ ਨਹੀਂ ਹੈਗੀ। ਰਹੀ ਗੱਲ ਜਿਹੜੀ ਗੰਦੇ ਨਾਲੇ ਦੀ, ਤੁਸੀਂ ਡਰੇਨ ਦੀ, ਮਾਡਲ ਟਾਊਨ ਡਰੇਨ ਦੀ ਗੱਲ ਕਰ ਰਹੇ ਹੋ, ਉਹ ਪਿੱਛੋਂ ਪੂਰਾ ਜਿਹੜਾ ਦੋ ਨੰਬਰ ਵਾਰਡ ਤੋਂ ਕੰਪਲੀਟ ਹੋ ਕੇ ਆ ਚੁੱਕਿਆ ਸਾਡੇ ਵਾਰਡ ਦੇ ਵਿੱਚ। ਅੱਗੇ ਉਹਦਾ ਪ੍ਰੋਸੀਜਰ ਜਿਹੜਾ ਚੱਲ ਰਿਹਾ ਉਹਨੂੰ ਬੰਦ ਕਰਨ ਦਾ, ਉਹ ਵੀ ਬਹੁਤ ਜਲਦੀ ਬੰਦ ਕੀਤਾ ਜਾਏਗਾ ਜੀ।
ਅ, ਤੁਸੀਂ ਆਫਿਸ ਦਾ ਉਦਘਾਟਨ ਕਰ ਚੁੱਕੇ ਹੋ, ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਕੰਮ ਕਰ ਰਹੇ ਹੋ, ਕੀ ਲੱਗਦਾ ਹੈ ਕਿ ਅ, ਆਪਾਂ ਜੇ ਅ, ਪਟਿਆਲਾ ਦਿਹਾਤੀ ਦੇ ਵਾਰਡਾਂ ਦੀ ਗੱਲ ਕਰੀਏ ਜਾਂ ਪਟਿਆਲਾ ਸ਼ਹਿਰੀ ਦੀ ਗੱਲ ਕਰੀਏ, ਮਹਿਲਾਵਾਂ ਨੂੰ ਟਿਕਟ ਨਹੀਂ ਦਿੱਤੀ ਗਈ, ਬਹੁਤ ਜ਼ਿਆਦਾ ਮਹਿਲਾਵਾਂ ਦਾ ਜਿਹੜਾ ਕਿ ਹੱਕ ਮਾਰਿਆ ਗਿਆ, ਕੀ ਕਹਿੰਦੇ ਹੋ ਵਿਸ਼ੇਸ਼ ਤੌਰ 'ਤੇ?
ਮੈਂ ਪਟਿਆਲਾ ਸ਼ਹਿਰ ਦੀ ਗੱਲ ਕਰੂੰਗੀ ਜੀ, ਕਿਉਂਕਿ ਮੇਰਾ ਜਿਹੜਾ ਵਾਰਡ ਆ ਉਹ ਪਟਿਆਲਾ ਸ਼ਹਿਰ ਦੇ ਵਿੱਚ ਹੈ। ਅਜਿਹੀ ਕੋਈ ਗੱਲ ਨਹੀਂ ਹੈ, ਮਹਿਲਾਵਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਜਿੰਨਾ ਕੋਟਾ ਔਰਤਾਂ ਦਾ ਬਣਦਾ, ਉਨੀਆਂ ਉਨੀਆਂ ਜਿਹੜੀਆਂ ਸੀਟਾਂ ਨੇ ਉਹ ਮਹਿਲਾਵਾਂ ਨੂੰ ਹੀ ਦਿੱਤੀਆਂ ਗਈਆਂ ਨੇ। ਜਦੋਂ ਕਾਰਪੋਰੇਸ਼ਨ ਬਣ ਕੇ ਆਊਗਾ, ਫਿਰ ਤੁਸੀਂ ਦੇਖੋਗੇ ਵੀ ਜਿਹੜੀਆਂ ਮਹਿਲਾਵਾਂ ਐਮ ਸੀ ਮਹਿਲਾਵਾਂ ਨੇ, ਆਪਣੇ ਬਣਦੇ ਕੋਟੇ ਦੇ ਅਨੁਸਾਰ ਮਹਿਲਾਵਾਂ ਨੂੰ ਟਿਕਟਾਂ ਮਿਲੀਆਂ ਨੇ ਜਦੋਂ ਐਮ ਸੀ ਬਣ ਜਾਣੀ ਹੈ।
ਅ, ਮੈਂ ਇੱਕ ਸਵਾਲ ਕੀਤਾ ਸੀ ਤੁਹਾਨੂੰ ਕਿ ਕਿਹੜੇ ਕੰਮ ਸੀ ਜਿਹੜੇ ਸਰਕਾਰ ਦੇ ਜਦੋਂ ਗਈ ਆ ਸਰਕਾਰ, ਉਹ ਕੰਮ ਵਿੱਚ ਰੁਕਾਵਟ ਦੇ ਵਿੱਚ ਆ ਗਏ, ਉਹ ਤੁਹਾਨੂੰ ਕੋਈ ਗਿਆਨ ਹੈਗਾ ਇਸ ਚੀਜ਼ ਦਾ?
ਪਿਛਲੀਆਂ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ ਜੀ, ਸਾਰੇ ਹੀ ਕੰਮ ਕਰਨ ਵਾਲੇ ਪਏ ਨੇ। ਮੈਂ ਕੋਈ ਇੱਕ ਕੰਮ ਤਾਂ ਗਿਣਾਵਾਂ ਗਿਣਾ ਨਹੀਂ ਸਕਦੀ। ਇੱਕ ਕੋਈ ਵੀ ਕੰਮ ਪਿਛਲੀ ਸਰਕਾਰ ਨੇ ਕੁਛ ਨਹੀਂ ਕੀਤਾ, ਨਾ ਨੌਕਰੀਆਂ। ਮੈਂ ਹੁਣ ਵੱਡੇ ਚਲੋ ਲੈਵਲ ਦੀ ਗੱਲ ਕਰ ਲੈਂਦੀ ਹਾਂ, ਪੰਜਾਬ ਲੈਵਲ ਦੀ। ਪੰਜਾਬ ਦੇ ਵਿੱਚ ਪਿਛਲੀ ਸਰਕਾਰ ਨੇ ਕੋਈ ਇੱਕ ਨੌਕਰੀ ਨਹੀਂ ਦਿੱਤੀ। ਉਹਨਾਂ ਨੇ ਘਰ ਘਰ ਨੌਕਰੀ ਦੇਣ ਦਾ ਵਾਅਦਾ ਕਰਕੇ ਵੀ ਨੌਕਰੀ ਨਹੀਂ ਦਿੱਤੀ। ਘਰ ਘਰ ਜੇਕਰ ਨੌਕਰੀ ਨਾ ਦਿੱਤੀ ਤਾਂ ਬੇਰੁਜ਼ਗਾਰਾਂ ਨੂੰ ਪੱਚੀ ਸੌ ਮਾਣ ਭੱਤਾ ਦੇਵਾਂਗੇ, ਉਹਨਾਂ ਨੇ ਪੱਚੀ ਸੌ ਮਾਣ ਭੱਤਾ ਤੱਕ ਨਹੀਂ ਦਿੱਤਾ। ਹੋਰ ਵੀ ਉਹਨਾਂ ਨੇ ਬਥੇਰੇ ਵਾਅਦੇ ਕੀਤੇ ਸੀ। ਕੋਈ ਇੱਕ ਕੰਮ ਵੀ ਜਿਹੜਾ ਹੈ ਨਹੀਂ ਇਹੋ ਜਿਹਾ ਜਿਹੜਾ ਮੈਂ ਕੋਈ ਗਿਣਾ ਦੇਵਾਂ ਵੀ ਪਿਛਲੀਆਂ ਸਰਕਾਰਾਂ ਕਰਕੇ ਗਈਆਂ ਨੇ।
ਐਲ ਐਨ ਟੀ ਦੀ ਤੁਸੀਂ ਗੱਲ ਕੀਤੀ ਹੈ, ਅ, ਤੁਹਾਡੇ ਮੁਤਾਬਕ ਪਬਲਿਕ ਹੈਲਥ ਵੱਲੋਂ ਵਾਟਰ ਟੈਂਕਸ ਵੀ ਲਗਾਏ ਜਾ ਰਹੇ ਨੇ, ਐਲ ਐਨ ਟੀ ਦਾ ਕੰਮ ਫਿਲਹਾਲ ਜੇ ਗੱਲ ਕਰੀਏ ਪਟਿਆਲਾ ਸ਼ਹਿਰੀ ਦੇ ਵਿੱਚ ਕਿੱਥੇ ਤੱਕ ਪਹੁੰਚਿਆ ਜੀ?
ਐਲ ਐਨ ਟੀ ਦਾ ਜਿਹੜਾ ਕੰਮ ਹੈਗਾ ਉਹ ਮੇਰੇ ਖਿਆਲ ਨਾਲ ਸੱਠ ਕੁ ਪਰਸੈਂਟ ਪੂਰਾ ਹੋ ਚੁੱਕਿਆ। ਬਾਕੀ ਜਿਹੜੇ ਵਾਟਰ ਟੈਂਕ ਵਗੈਰਾ ਉਹ ਅੰਡਰ ਪ੍ਰੋਸੈਸ ਨੇ, ਬਣ ਰਹੇ ਨੇ, ਹੋ ਜਾਏਗਾ ਬਹੁਤ ਜਲਦੀ। ਇਹ ਜਿਹੜਾ ਵਰਕ ਜਿਹੜਾ ਵੱਡੇ ਲੈਵਲ ਦਾ ਕੰਮ ਹੈ ਨਾ, ਪੂਰੇ ਸ਼ਹਿਰ ਨੂੰ ਚੌਵੀ ਘੰਟੇ ਪਾਣੀ ਦੇਣਾ ਪਟਿਆਲੇ ਪੂਰੇ ਸ਼ਹਿਰ ਨੂੰ, ਸੋ ਉਹਦੇ ਲਈ ਕੰਮ ਚੱਲ ਰਿਹਾ, ਬਹੁਤ ਜਲਦੀ ਇਹ ਕੰਮ ਪੂਰਾ ਵੀ ਹੋ ਜਾਊਗਾ।
ਲੋਕਾਂ ਦਾ ਕਹਿਣਾ ਕਿ ਢਾਈ ਸਾਲ ਹੋ ਗਏ ਜਿਹੜੀ ਸਰਕਾਰ ਹੈਗੀ ਆ ਇੱਥੇ ਸੱਤਾ ਦੇ ਵਿੱਚ ਆਈ ਹੋਈ ਆ, ਅ, ਜਦੋਂ ਵਾਰਡਾਂ ਦੇ ਵਿੱਚ ਭਾਵੇਂ ਵਾਰਡਬੰਦੀ ਉਰਾਂ ਪਰਾਂ ਹੋਈ ਹੈ, ਪਰ ਕਿਉਂ ਨਹੀਂ ਕੰਪਲੀਟ ਕੰਮ ਹੋ ਸਕੇ? ਕਿਉਂ ਨਹੀਂ ਸਰਦਾਰ ਅਜੀਤਪਾਲ ਸਿੰਘ ਕੋਹਲੀ ਵੱਲੋਂ ਇਹ ਚੀਜ਼ ਦਾ ਧਿਆਨ ਦਿੱਤਾ ਗਿਆ ਕਿ ਐਲ ਐਨ ਟੀ ਵੱਲੋਂ ਸੜਕਾਂ ਪੱਟੀਆਂ ਨੇ, ਗਲੀਆਂ ਖਰਾਬ ਨੇ, ਇੰਟਰਲਾਕ ਟਾਈਲਾਂ ਦੁਬਾਰਾ ਟੁੱਟ ਗਈਆਂ ਨੇ, ਅਤੇ ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਹੋ ਸਕਿਆ ਕੰਮ?
ਐਲ ਐਨ ਟੀ ਦਾ ਕੰਮ ਜਿਹੜਾ ਚੱਲ ਰਿਹਾ ਵੀਰੇ, ਜਦੋਂ ਤੱਕ ਕੰਮ ਪੂਰਾ ਨਹੀਂ ਹੁੰਦਾ ਸੜਕਾਂ ਬਣ ਹੀ ਨਹੀਂ ਸਕਦੀਆਂ, ਕਿਉਂਕਿ ਸੜਕ ਦਾ ਜਿਹੜਾ ਜੇ ਆਪਾਂ ਐਲ ਐਨ ਟੀ ਪੱਟ ਕੇ ਚਲੀ ਗਈ ਅਤੇ ਉਹ ਉੱਪਰੋਂ ਨਾਲ ਦੀ ਨਾਲ ਸੜਕ ਬਣਾ ਦਈਏ ਤਾਂ ਉਹ ਸ ਸੜਕ ਫਿਰ ਦੁਬਾਰਾ ਖਰਾਬ ਜਲਦੀ ਹੋ ਜੂਗੀ। ਉਹਦਾ ਦਬਣਾ ਜਿਹੜਾ ਮਿੱਟੀ ਦਾ ਦਬਣਾ ਵੀ ਪੂਰਾ ਲੇਵਲ ਉਹਦਾ ਕਰਨ ਹੋਣਾ ਵੀ ਜ਼ਰੂਰੀ ਹੈ। ਸੋ ਉਹਦੇ ਕਰਕੇ ਜਿਹੜੀਆਂ ਸੜਕਾਂ ਦਾ ਡਿਲੇ ਹੋਈਆਂ ਨੇ। ਗੱਲ ਤੁਸੀਂ ਕਰ ਰਹੇ ਹੋ ਵੀ ਪਿਛਲੇ ਢਾਈ ਸਾਲਾਂ ਤੋਂ ਸਰਕਾਰ ਹੈ ਅਤੇ ਅਜੀਤਪਾਲ ਕੋਹਲੀ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਥੇ ਕੋਈ ਕੰਮ ਨਹੀਂ ਕੀਤਾ, ਤਾਂ ਅਜਿਹੀ ਕੋਈ ਗੱਲ ਨਹੀਂ ਹੈ। ਮੇਰੇ ਏਰੀਏ ਦੇ ਵਿੱਚ, ਮੇਰੇ ਵਾਰਡ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿੰਨੀਆਂ ਵੀ ਆਮ ਇਹਨਾਂ ਦੀਆਂ ਕਾਂਗਰਸ ਦੀ ਸਰਕਾਰ ਆਈ ਹੈ, ਅਕਾਲੀ ਦਲ ਦੀ ਸਰਕਾਰ ਆਈ ਹੈ, ਇਹਨਾਂ ਨੇ ਜੇ ਇੱਕ ਕੰਮ ਕੀਤਾ ਹੋਵੇ ਤਾਂ ਦਿਖਾ ਦੇਣ। ਸਾਡੀ ਸਰਕਾਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਿਆ, ਬਜ਼ੁਰਗ ਮਾਤਾਵਾਂ ਜਿਹੜੀਆਂ ਨੇ ਉਹ ਸਾਨੂੰ ਦੁਆਵਾਂ ਦਿੰਦੀਆਂ ਨੇ ਐਮ ਐਲ ਏ ਸਾਹਿਬ ਨੂੰ, ਵੀਰਪਾਲ ਕੌਰ ਚਹਿਲ ਨੂੰ, ਕਿਉਂਕਿ ਇੱਥੇ ਆਮ ਆਦਮੀ ਕਲੀਨਿਕ ਸਾਡੇ ਐਮ ਐਲ ਏ ਸਰਦਾਰ ਅਜੀਤਪਾਲ ਸਿੰਘ ਕੋਹਲੀ ਬਾਈ ਜੀ, ਸਾਡੇ ਸਿਹਤ ਮੰਤਰੀ ਸਾਹਿਬ, ਉਹਨਾਂ ਨੇ ਇੱਥੇ ਜਿਹੜਾ ਆਮ ਆਦਮੀ ਕਲੀਨਿਕ ਬਣਾਇਆ, ਉਹ ਬੀਬੀਆਂ ਨੂੰ ਈਜੀ ਸਹੂਲਤ ਹੋ ਗਈ ਵੀ ਉਹਨਾਂ ਨੂੰ ਡੋਰ ਸਟੈਪ ਜਮਾਂ ਡਿਲੀਵਰੀ ਜਿਹੜੀ ਦਵਾਈ ਦੀ ਹੋਣ ਲੱਗ ਗਈ।
ਅ, ਜੇ ਗੱਲ ਕਰੀਏ ਵੀਰਪਾਲ ਕੌਰ ਚਾਹਲ ਦੀ ਜਾਂ ਕੁਝ ਉਮੀਦਵਾਰਾਂ ਦੀ, ਜਿਨ੍ਹਾਂ ਨੇ ਕੁਝ ਐਸੇ ਉਮੀਦਵਾਰ ਸੀ ਜਿਹੜੇ ਐਮਸੀ ਟਿਕਟ ਲੜਨਾ ਚਾਹੁੰਦੇ ਸਨ, ਉਹਨਾਂ ਦੇ ਉੱਪਰ ਜਿੱਤ ਪਾਈ ਆ, ਉਹਨਾਂ ਦੀ ਥਾਂ 'ਤੇ ਆਪਾਂ ਟਿਕਟ ਲਈ ਆ, ਕੀ ਲੱਗਦਾ ਜਿਹੜੇ ਲੋਕ ਨਾਰਾਜ਼ ਨੇ, ਜਿਹੜੇ ਵਰਕਰ ਨਾਰਾਜ਼ ਨੇ ਲੰਮੇ ਸਮੇਂ ਤੋਂ, ਉਹਨਾਂ ਦਾ ਕੀ ਉਪਰਾਲਾ ਹੋਣਾ ਚਾਹੀਦਾ ਜੀ?
ਦੇਖੋ, ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ ਇਹ ਹੁੰਦਾ ਵੀ ਪੰਜ ਪੰਜ ਦਾਅਵੇਦਾਰ ਸੀਗੇ ਕੈਂਡੀਡੇਟ, ਹਰ ਇੱਕ ਬੰਦਾ ਚਾਹੁੰਦਾ ਮੈਂ ਐਮ ਸੀ ਬਣਾ ਅਤੇ ਮੈਂ ਚੋਣ ਲੜਾਂ ਪਾਰਟੀ ਵੱਲੋਂ। ਸੋ ਇਹ ਹੈ ਵੀ ਪਾਰਟੀ ਦਾ ਡਿਸੀਜਨ ਹੁੰਦਾ, ਪਾਰਟੀ ਨੇ ਸਰਵੇ ਕਰਾ ਕੇ ਟਿਕਟਾਂ ਦਿੱਤੀਆਂ ਨੇ, ਪਾਰਟੀ ਨੇ ਆਪਣੇ ਹਿਸਾਬ ਨਾਲ ਦੇਖਿਆ ਵੀ ਕਿਹੜਾ ਕੈਂਡੀਡੇਟ ਹੈ ਜਿਹੜਾ ਉਹ ਜਿੱਤ ਕੇ ਜਿਹੜੀ ਐਮ ਸੀ।